ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਔਂਕਰ ਵਾਲੇ ਤਿੰਨੇ ਅੱਖਰੇ ਸ਼ਬਦ கக்கே ஓங்க காரண மு தத்தே கன தா குரு தா பஃே ஓங்கஃ ஹாய கணஹா ரே கண ரா ஃபுாரா பப்பே ஓக்கே கண ராணே கன ரா புரானா ததே ஓங்கர் தமே கன மா லாக்க கன லா துமாலா சச்சே ஓங்கர் சாய கணஹா ரே கண ரா சுஹாரா ரே ஓங்க மமே கன மா லாக்க கண லா ரூமாலா ததே ஓங்கர் சபே கன பா ரே கண ரா சுா ਫਸਿਓਂ ਕਰ ਫੁਰਾ ਦੇ ਮੁਖਤਾਰ ਨੇ ਕਹਨਾ ਨਾ ਫੁਰਨਾ ਲਕਰੋਂ ਕਰ ਲੈ ਹਾਈ ਕਨਾ ਹਾਰ ਅਰੇ ਮੁਖਤਾਰ ਲੋਹਾਰ ਦਦਿਓਂ ਕਰ ਦੇ ਕਕੇ ਕਨਾ ਕਾਰ ਨੇ ਮੁਖਤਾਰ ਨੇ ਦੁਕਾਨ ਜੁਜਾਰ ਉਦਾਸ ਬੁਖਾਰ ਗੁਲਾਬ ਚੁਗਲੀ ਖੁਰਲੀ ਸਸਰੀ ਕੁੱਕਰ ਕੁੱਕਰੀ ਬੁਰਕੀ ਕੋਹਾਰੀ ਉਡੀਕ ਖੁਰਾਕ ਜ਼ੁਲਮ ਜ਼ੁਰਾਬ ਕੁਲਫੀ दयाल सिंह जराब पा ظلم ਨਾ ਕਰ ਰਮਾਲਾ ਸਜਾ ਨੀਲਾ ਰੁਮਾਲਾ ਲਿਆ ਗੁਲਾਬ ਦੀ ਕਲਮ ਨਾ ਗੁਲਾਬ ਦੀ ਕਲਮ ਲਾ ਚੁਗਲੀ ਨਾ ਕਰ ਵਡਿਆ ਖੁਰਾਕ ਖਾ ਉਹੇ কুরਤਾ ਬਰਾ ਪੁਰਾਣਾ ਸੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤ